ਬਹੁਤ ਹੀ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਸ਼ੂ ਪੰਛੀ ਯਾਦ ਹਮੇਸ਼ਾ ਸਤਿਗੁਰ ਨੂੰ ਕਰਦੇ ਐ, ਰਹਿੰਦੇ ਉਹ ਉਦਾਸ ਹਮੇਸ਼ਾ, ਅੱਖਾਂ ਵੀ ਭਰਦੇ ਐ। ਸੰਗ ਤੇ ਪਸ਼ੂ ਪੰਛੀ ਯਾਦ ਹਮੇਸ਼ਾ ਸਤਿਗੁਰ ਨੂੰ ਕਰਦੇ ਐ, ਰਹਿੰਦੇ ਉਦਾਸ ਹਮੇਸ਼ਾ, ਅੱਖਾਂ ਵੀ ਭਰਦੇ ਐ। ਸਤਿਗੁਰ ਹੈ ਮੁਕਤੀ ਦਾ ਦਾਤਾ, ਕਰਨੀ ਉਹ ਚਾਹੁੰਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ ਪੰਛੀ ਜੋ ਆਉਂਦੇ ਸੀ। ਆਓ ਪ੍ਰਤੱਖਾਂ ਨੂੰ ਪਰਮਾਨ ਦੀ ਪੈਂਦੀ ਕੋਈ ਵੀ ਲੋੜ ਨਹੀਂ, ਪ੍ਰਤੱਖ ਹੈ ਹਜ਼ਾਰਾਂ ਲੱਖਾਂ ਪਰਮਾਣਾਂ ਦੀ ਤੋੜ ਨਹੀਂ। ਡੁੱਡੇ ਲੰਗੜੇ ਕਮਲੇ ਬੋਲੇ ਚੱਲ ਜੋ ਆਉਂਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ ਚੁਗਣਾ ਜੋ ਚਾਹੁੰਦੇ ਸੀ। ਜਮੰਦਰੂ ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਿਤਾਉਂਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ। ਦੁਖੀਆ ਦਰਸ਼ਨ ਪਾਉਂਦੇ, ਹੱਸਦੇ ਉਹ ਜਾਂਦੇ ਸੀ। ਆਓ ਦੁਖੀਏ ਆ ਦਰਸ਼ਨ ਪਾਉਂਦੇ, ਹੱਸਦੇ ਉਹ ਜਾਂਦੇ ਸੀ। ਸਤਿਗੁਰੂ ਜੀ ਨਜ਼ਰ ਸਵੱਲੀ ਪਾਉਂਦੇ, ਮਾਲੋ ਮਾਲ ਹੋ ਜਾਂਦੇ ਸੀ। ਖੁਸ਼ੀਆਂ ਦੇ ਲੁੱਟ ਨਜ਼ਾਰੇ, ਆਓ ਖੁਸ਼ੀਆਂ ਦੇ ਲੁੱਟ ਨਜ਼ਾਰੇ, ਫੁੱਲੇ ਨਹੀਂ ਸਮਾਉਂਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ ਪੰਛੀ ਜੋ ਆਉਂਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਿਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਜਿਹੜਾ ਵੀ ਚੱਲ ਕੇ ਆਇਆ ਖਾਲੀ ਨਾ ਮੋੜਿਆ ਹੈ, ਸ਼ਹਿਨਸ਼ਾਹ ਨੇ ਜਿਹੜਾ ਵੀ ਚੱਲ ਕੇ ਆਇਆ ਖਾਲੀ ਨਾ ਮੋੜਿਆ ਹੈ। ਜਿਸਨੇ ਵੀ ਆ ਦਰਸ਼ਨ ਪਾਇਆ ਅੱਲਾ ਸੇ ਜੋੜਿਆ ਹੈ। ਮੁਰਦਿਆਂ ਵਿੱਚ ਜਾਨਾਂ ਪਾਉਂਦੇ, ਆਓ ਮੁਰਦਿਆਂ ਵਿੱਚ ਜਾਨਾਂ ਪਾਉਂਦੇ, ਜੋ ਮੁਰਦੇ ਬਣ ਆਉਂਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ ਪੰਛੀ ਜੋ ਆਉਂਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਿਤਾਉਂਦੇ ਸੀ, ਤਲੀਆਂ ਤੇ ਚੋਗ ਚੁਗਾਉਂਦੇ।
ਅੱਖਾਂ ਦਾ ਕੈਂਪ ਲੱਗਿਆ, ਅੰਧਾ ਇੱਕ ਆਇਆ ਸੀ। ਪ੍ਰਸ਼ਾਦ ਬਾਲੀ ਵਿੱਚ ਲੈਣ ਦੇ ਅੰਧਾ ਬਹਾਇਆ ਸੀ। ਦੋਹਾਂ ਨੂੰ ਬਾਂਹ ਪਕੜ ਕੇ ਗਦਾਰੀ ਉਠਾਉਂਦੇ ਸੀ। ਤਲੀਆਂ ਤੇ ਚੋਗ ਜਗਾਉਂਦੇ, ਚੁਗਣਾ ਜੋ ਚਾਹੁੰਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਸੀ। ਤਲੀਆਂ ਤੇ ਚੋਗ ਚਗਾਉਂਦੇ। ਮਾਂ ਪੁੱਤ ਸੀ ਦੋਵੇਂ ਆਏ, ਆ ਗੱਲ ਚਲਾਉਂਦੇ ਐ। ਸੱਚੇ ਸੌਦੇ ਵਿੱਚ ਅੱਖਾਂ ਅੰਧਿਆਂ ਦੇ ਪਾਉਂਦੇ ਐ। ਆਓ ਮਾਂ ਪੁੱਤ ਸੀ ਦੋਵੇਂ ਆਏ, ਆ ਗੱਲ ਚਲਾਉਂਦੇ ਐ। ਕਹਿੰਦੇ ਸੱਚੇ ਸੌਦੇ ਵਿੱਚ ਅੱਖਾਂ ਅੰਧਿਆਂ ਦੇ ਪਾਉਂਦੇ ਐ। ਲੈਣ ਦੇ ਵਿੱਚ ਮੁੜ ਕੇ ਜਗਾ ਉਸੇ ਤੇ ਆਉਂਦੇ ਐ। ਤਲੀਆਂ ਤੇ ਚੋਗ ਜਗਾਉਂਦੇ, ਪੰਛੀ ਜੋ ਆਉਂਦੇ ਐ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਐ। ਅੰਧੇ ਦੇ ਅੱਖਾਂ ਆਈਆਂ। ਛੱਤੀ ਸਾਲਾ ਅੰਧਾ ਆਇਆ, ਸੰਜਾਖਾ ਬਣਾਇਆ ਹੈ। ਬੂੰਦੀ ਦਾ ਪ੍ਰਸ਼ਾਦ ਗੁਰੂ ਦਾ ਮੁਖ ਮੇ ਪਾਇਆ ਹੈ। ਆਓ ਰੱਬ ਲੱਭ ਗਿਆ, ਰੱਬ ਲੱਭ ਗਿਆ, ਰੌਲਾ ਮਾਂ ਪੁੱਤ ਹੀ ਪਾਉਂਦੇ ਨੇ। ਕਹਿੰਦੇ ਰੱਬ ਲੱਭ ਗਿਆ, ਰੱਬ ਲੱਭ ਗਿਆ, ਰੌਲਾ ਉੱਚੀ ਉੱਚੀ ਪਾਉਂਦੇ ਨੇ। ਤਲੀਆਂ ਤੇ ਚੋਗ ਜਗਾਉਂਦੇ, ਚੁਗਣਾ ਜੋ ਚਾਹੁੰਦੇ ਨੇ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਨੇ। ਤਲੀਆਂ ਤੇ ਚੋਗ ਜਗਾਉਂਦੇ। ਸਾਧ ਸੰਗਤ ਜੀ, ਇਹ ਵਿੱਚ ਦੀ ਤਾਂ ਕਿਹਾ ਜਾਂਦਾ ਵੀ ਤਲੀਆਂ ਤੇ ਚੋਗ ਜਗਾਉਂਦੇ, ਚੁਗਣਾ ਜੋ ਚਾਹੁੰਦੇ ਨੇ। ਪੰਛੀ ਜੋ ਆਉਂਦੇ ਨੇ, ਚੁਗਣਾ ਜੋ ਚਾਹੁੰਦੇ ਨੇ। ਜੇ ਬੰਦੇ ਵੀ ਅੰਦਰੋਂ ਕਾਮਨਾ ਕਰਦੇ ਨੇ ਸੱਚੇ ਦਿਲੋਂ ਵੀ ਸੱਚੇ ਪਾਤਸ਼ਾਹ ਸਾਨੂੰ ਵੀ ਐਂ ਕਰੇ, ਤਾਂ ਉਹ ਤਾਂ ਕਰਦੇ ਨੇ ਫਿਕਰਾ, ਤਾਂ ਸਤਿਗੁਰ ਦੀ ਮਿਹਰ ਨਾਲ ਆਪ ਹੀ ਪੈ ਗਏ ਵੀ ਬੰਦਿਆਂ ਨੂੰ ਵੀ ਜਗਾ ਦਿੰਦੇ ਨੇ ਤਲੀਆਂ ਤੇ, ਜੇ ਚੁਗਣਾ ਚਾਹੁੰਦਾ ਕੋਈ ਸੱਚੇ ਦਿਲੋਂ। ਤਲੀਆਂ ਤੇ ਚੋਗ ਜਗਾਉਂਦੇ, ਚੁਗਣਾ ਜੋ ਚਾਹੁੰਦੇ ਨੇ।
ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਨੇ, ਅੰਧੇ ਦੇ ਅੱਖਾਂ ਆਈਆਂ। ਰੱਬ ਜੱਟ ਦੇ ਪਿੱਛੇ ਭੱਜੇ, ਨਾਰੇ ਲਗਾਉਂਦੇ ਸੀ, ਕਾਲ ਦਲਾਲ ਜਿਹੜੇ ਉਹ ਰੋਕਣਾ ਚਾਹੁੰਦੇ ਸੀ। ਆਓ ਰੱਬ ਜੱਟ ਦੇ ਪਿੱਛੇ ਭੱਜੇ, ਨਾਰੇ ਲਗਾਉਂਦੇ ਸੀ, ਕਾਲ ਦਲਾਲ ਜਿਹੜੇ ਰੋਕਣਾ ਉਹ ਚਾਹੁੰਦੇ ਸੀ। ਰੁਕਦੇ ਨਾ ਰੋਕੇ ਸੱਚੀ, ਆਓ ਰੁਕਦੇ ਨਾ ਰੋਕੇ ਸੱਚੀ ਬਾਤ ਬਤਾਉਂਦੇ ਸੀ। ਤਲੀਆਂ ਤੇ ਚੋਗ ਜਗਾਉਂਦੇ ਪੰਛੀ ਜੋ ਆਉਂਦੇ ਸੀ, ਤਲੀਆਂ ਤੇ ਚੋਗ ਜਗਾਉਂਦੇ ਚੁਗਣਾ ਜੋ ਚਾਹੁੰਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਜਮਾਂਦਰੂ ਹੈ ਅੰਧਾ ਹੈ, ਉਮਰ ਛੱਤੀ ਸਾਲ ਹੈ। ਗੁਰੂ ਪਿਤਾ ਜੀ ਕਹਿੰਦੇ ਇਹ ਸਾਧ ਸੰਗਤ ਜੀ, ਜਮਾਂਦਰੂ ਹੈ ਅੰਧਾ ਇਹ, ਉਮਰ ਛੱਤੀ ਸਾਲ ਹੈ। ਗੁਰੂ ਪਿਤਾ ਜੀ ਖੋਲ ਸੁਣਾਇਆ, ਸਾਡਾ ਇਹ ਖਿਆਲ ਹੈ। ਗੁਰੂ ਪਿਤਾ ਜੀ ਕਹਿੰਦੇ ਸਾਡਾ ਇਹ ਖਿਆਲ ਹੈ ਵੀ ਇਹਦੀ ਉਮਰ ਛੱਤੀ ਸਾਲਾਂ ਦੀ ਲੱਗਦੀ ਹੈ। ਉਹ ਮਾਤਾ ਫਿਰ ਭੱਜ ਕੇ ਚਰਨਾਂ 'ਚ ਡਿੱਗ ਗਈ, ਕਹਿੰਦੀ ਹਾਂ ਸ਼ਹਿਨਸ਼ਾਹ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਇੰਨੀ ਉਮਰ ਹੈ। ਅੰਧੇ ਦੀ ਮਾਤਾ ਕਹਿੰਦੀ, ਆਓ ਅੰਧੇ ਦੀ ਮਾਤਾ ਕਹਿੰਦੀ, ਸਤਿਗੁਰ ਸੱਚ ਬਤਾਉਂਦੇ ਐ, ਤਲੀਆਂ ਤੇ ਚੋਗ ਜਗਾਉਂਦੇ ਪੰਛੀ ਜੋ ਆਉਂਦੇ ਐ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਐ, ਅੰਧੇ ਦੇ ਅੱਖਾਂ ਆਈਆਂ। ਸੱਤੀ ਸਾਲਾਂ ਪਿੱਛੋਂ ਦੁਨੀਆ ਦੇਖੀ, ਖੁਸ਼ੀ ਮਨਾਉਂਦੇ ਹੈ। ਗੁਰੂ ਪਿਤਾ ਜੀ ਨਜ਼ਰ ਸਵੱਲੀ ਅੰਧੇ ਤੇ ਪਾਉਂਦੇ ਹੈ। ਆਓ ਛੱਤੀ ਸਾਲਾਂ ਪਿੱਛੋਂ ਦੁਨੀਆ ਵੇਖੀ, ਖੁਸ਼ੀ ਮਨਾਉਂਦੇ ਹੈ। ਗੁਰੂ ਪਿਤਾ ਜੀ ਨਜ਼ਰ ਸਵੱਲੀ ਅੰਧੇ ਤੇ ਪਾਉਂਦੇ ਹੈ। ਮਾਤਾ ਪੁੱਤਰ ਨੱਚ ਨੱਚ ਕੇ, ਆਓ ਮਾਤਾ ਪੁੱਤਰ ਨੱਚ ਨੱਚ ਕੇ ਖੁਸ਼ੀ ਮਨਾਉਂਦੇ ਸੀ, ਮਾਤਾ ਪੁੱਤਰ ਨੱਚ ਨੱਚ ਕੇ ਖੁਸ਼ੀਆਂ ਮਨਾਉਂਦੇ ਸੀ, ਤਲੀਆਂ ਤੇ ਚੋਗ ਜਗਾਉਂਦੇ ਚੁਗਣਾ ਜੋ ਚਾਹੁੰਦੇ ਸੀ, ਤਲੀਆਂ ਤੇ ਚੋਗ ਜਗਾਉਂਦੇ ਪੰਛੀ ਜੋ ਆਉਂਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਅਸਲੀ ਜੋ ਆਸ਼ਿਕ ਹੁੰਦਾ ਇਦਾਂ ਨਾ ਕਰਦਾ ਹੈ। ਸਾਧ ਸੰਗਤ ਜੀ, ਜਿਹੜਾ ਅਸਲੀ ਆਸ਼ਿਕ ਹੁੰਦਾ ਨਾ, ਉਹ ਇਸ ਤਰ੍ਹਾਂ ਨਹੀਂ ਕਰਦਾ ਜਿਵੇਂ ਡੇਢ ਸਿਆਣਿਆਂ ਨੇ ਫੜ ਕੇ ਬਾਹੋਂ ਪਰੇ ਕੱਢਤਾ ਸੀ ਵੀ ਇਹ ਤਾਂ ਐਂ ਆ। ਉਹ ਤਾਂ ਸਗੋਂ ਬਹਾਉਂਦਾ ਵੀ ਆ ਜਾਓ ਆ ਜਾਓ, ਸਾਰਾ ਕੁਛ ਹੁੰਦਾ ਇੱਥੇ ਤਾਂ ਮੁਰਦਿਆਂ 'ਚ ਜਾਨਾਂ ਪੈਂਦੀਆਂ ਨੇ। ਅਸਲੀ ਆਸ਼ਿਕ ਨਹੀਂ ਇਸ ਤਰ੍ਹਾਂ ਕਰਦਾ। ਅਸਲੀ ਜੋ ਆਸ਼ਿਕ ਹੁੰਦਾ ਇਦਾਂ ਨਾ ਕਰਦਾ ਹੈ, ਕੁੱਕਰ ਜੋ ਬਣ ਕੇ ਰਹਿੰਦਾ ਗੁਰੂ ਦੇ ਦਰ ਦਾ ਹੈ। ਦੁਨੀਆ ਦਾ ਦੁੱਖ ਬਣਾਉਣਾ, ਆਓ ਦੁਨੀਆ ਦਾ ਦੁੱਖ ਬਣਾਉਣਾ ਹਰਦਮ ਹੀ ਚਾਹੁੰਦੇ ਸੀ, ਤਲੀਆਂ ਤੇ ਚੋਗ ਜਗਾਉਂਦੇ ਪੰਛੀ ਜੋ ਆਉਂਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਗੁਰੂ ਪਿਤਾ ਜੀ ਆਪ ਕਰਾਉਂਦਾ ਕਰਨਾ ਜੋ ਚਾਹੁੰਦਾ ਹੈ, ਗੁਰੂ ਜੀ ਹੀ ਭਾਗ ਜਗਾਉਂਦਾ ਕਿਵੇਂ ਜਗਾਉਂਦਾ ਹੈ। ਆਓ ਗੁਰੂ ਜੀ ਆਪ ਕਰਾਉਂਦਾ ਕਰਨਾ ਜੋ ਚਾਹੁੰਦਾ ਹੈ, ਗੁਰੂ ਹੀ ਭਾਗ ਜਗਾਉਂਦਾ ਕਿਵੇਂ ਜਗਾਉਂਦਾ ਹੈ। ਜੀਵਾਂ ਦੇ ਭਾਗ ਹਮੇਸ਼ਾ ਸਤਿਗੁਰ ਜੀਵਾਂ ਦੇ ਭਾਗ ਹਮੇਸ਼ਾ ਰਹਿੰਦਾ ਬਣਾਉਂਦਾ ਸੀ, ਤਲੀਆਂ ਤੇ ਚੋਗ ਜਗਾਉਂਦਾ। ਆਓ ਚੱਲ ਕੇ ਜੋ ਆਉਂਦਾ ਸੀ, ਤਲੀਆਂ ਤੇ ਚੋਗ ਜਗਾਉਂਦਾ। ਜੀਵਾਂ ਦੇ ਭਾਗ ਹਮੇਸ਼ਾ ਰਹਿੰਦੇ ਬਣਾਉਂਦੇ ਸੀ, ਤਲੀਆਂ ਤੇ ਚੋਗ ਜਗਾਉਂਦੇ ਚੁਗਣਾ ਜੋ ਚਾਹੁੰਦੇ ਸੀ। ਅੰਧੇ ਦੇ ਅੱਖਾਂ ਆਈਆਂ, ਆਜੂ ਛੱਤੀ ਸਾਲ ਬਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਜਾਣੀ ਜਾਣ ਸਭ ਕੁਝ ਹੀ ਜਾਣੇ, ਦੱਸਣ ਦੀ ਲੋੜ ਨਾ। ਰੱਬ ਜੱਟ ਤਾਂ ਸਭ ਕੁਝ ਹੀ ਜਾਣੇ, ਦੱਸਣ ਦੀ ਲੋੜ ਨਹੀਂ। ਗੁਰੂ ਜੀ ਰਹਿਣ ਦਿੰਦੇ, ਕੋਈ ਚੀਜ਼ ਦੀ ਥੋੜ ਨਹੀਂ। ਸੱਚੇ ਆਸ਼ਿਕ ਨੂੰ ਰਹਿਣ ਦਿੰਦੇ ਨਾ, ਕੋਈ ਚੀਜ਼ ਦੀ ਥੋੜ ਨਹੀਂ। ਸੁਪਨੇ ਮੇ ਆਣ ਗੁਰੂ ਜੀ, ਓ ਸੁਪਨੇ ਮੇ ਆਣ ਗੁਰੂ ਜੀ, ਸੱਚ ਬਖਾਉਂਦਾ ਹੈ, ਤਲੀਆਂ ਤੇ ਚੋਗ ਚਗਾਉਂਦਾ। ਚੁਗਣਾ ਜੋ ਚਾਹੁੰਦਾ ਹੈ, ਤਲੀਆਂ ਤੇ ਚੋਗ ਚਗਾਉਂਦਾ। ਅੰਧੇ ਦੇ ਅੱਖਾਂ ਆਈਆਂ ਆਜੂ ਛੱਤੀ ਸਾਲ ਬਤਾਉਂਦੇ ਸੀ, ਅੰਧੇ ਦੇ ਅੱਖਾਂ ਆਈਆਂ। ਸਾਧ ਸੰਗਤ ਜੀ, ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਸਾਰੀ ਦੁਨੀਆ ਦੇ ਵਿੱਚ ਉੱਚੀ ਚੱਕਣੀ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।